ਗੁੱਡ ਮਾਰਨਿੰਗ ਸੱਜਣੋ, ਕੀ ਹਾਲ ਚਾਲ ਨੇ ਤੁਹਾਡੇ? I hope ਤੁਸੀਂ ਸਾਰੇ ਠੀਕ ਹੋਵੋਗੇ, ਪਰ ਤੁਸੀਂ ਸਾਰੇ ਠੀਕ ਹੀ ਹੋ। ਮਿੱਤਰੋ, ਆਪਾਂ ਆ ਗਏ ਹਾਂ ਖੇਤ, ਕਈ ਦਿਨਾਂ ਬਾਅਦ ਖੇਤ ਆਪਾਂ ਅੱਜ ਆਏ ਹਾਂ। ਕੁਛ ਕਾਰਨ, ਕੁਛ ਪਰਸਨਲੀ ਪ੍ਰੋਬਲਮ ਸੀ, ਕੁਛ ਹਸਪੀਟਲ ਦੇ ਵਿੱਚ ਦਿਨ ਲੱਗੇ ਆ, ਬਿਮਾਰ ਸੀ ਪਰਿਵਾਰਕ ਮੈਂਬਰ ਕੋਈ, ਦਾਖਲ ਸੀਗਾ ਉੱਥੇ ਵਿਦੇਸ਼ 'ਚ। ਚਲੋ ਜੀ, ਓਕੇ ਰਿਪੋਰਟਾਂ, ਰੱਬ ਦੀ ਕਿਰਪਾ ਨਾਲ ਸਾਰਾ ਕੁਛ ਓਕੇ ਰਿਪੋਰਟਾਂ ਕੇਰਾਂ ਤਾਂ। ਤੇ ਅੱਜ ਆਪਾਂ ਆਏ ਸੀ ਖੇਤ ਬਈ ਕਣਕ ਨੂੰ ਪਾਣੀ ਲਾਉਣ। ਕੱਲ੍ਹ ਲਾਈਟ ਸਾਰਾ ਦਿਨ ਚੱਲੀ ਹੈ, ਅੱਜ ਇੱਥੇ ਯਾਰ ਨੇ ਪੈਰ ਪਾ ਲਿਆ, ਲਾਈਟ ਆ ਹੀ ਜਾਵੇ, ਮਿੰਟ ਵੀ ਆ ਜੇ। ਇਹ ਜਿਹੜਾ ਦਿਨ ਉਹਨੂੰ ਉੱਦੇ ਵੀ ਨਹੀਂ ਆਉਂਦੀ। ਇਹ ਤਾਂ ਮੇਰੇ ਤਾਂ ਕੜਾ ਰਾਸ ਹੁੰਦਾ, ਕਦੇ ਬਿਨਾਂ ਮੱਥੇ ਤੋਂ ਮੋਟਰ ਛੱਡ ਲੈਣੀ ਆ ਕੇ ਫੇਰ ਚੱਲੀ ਜਾਂਦੀ ਹੈ। ਮੱਥ ਕੇ ਜਿੱਦੇ ਆ ਗਿਆ ਮੈਂ, ਲਾਈਟ ਨਾ ਚੱਲੀ। ਚੱਲ ਮਿੱਤਰਾ, ਖੋਲ੍ਹਦੇ ਆ ਕੋਠਾ ਤੇ ਛੱਡਦੇ ਆ ਲਾਈਟਾਂ ਤੇ ਲਾਉਂਦੇ ਆ ਕਣਕ ਨੂੰ ਪਾਣੀ। ਕਣਕ ਗਰਮੀ ਬੜੀ ਪੈ ਰਹੀ ਹੈ, ਕਣਕਾਂ ਪਾਣੀ ਮੰਗੀ ਜਾਂਦੀਆਂ, ਬਹੁਤ ਜ਼ਿਆਦਾ ਔਖਾ ਹੋਇਆ ਪਿਆ ਕੰਮ। ਚੱਲ ਓਕੇ, ਮਿਲਦੇ ਆ ਫਿਰ। ਲਓ ਵੀ ਮਿੱਤਰੋ, ਆਪਾਂ ਦੇਤੀ ਐ ਘਾਹ ਨੂੰ ਦਵਾਈ, ਘਾਹ ਵਾਲੀ, ਸਾਰਾ ਕੁਛ ਰਲਾ ਕੇ, ਸਣੇ ਬਾਥੂ ਵਾਲੀ, ਸਣੇ ਗੁੱਲੀ ਡੰਡੇ ਵਾਲੀ, ਸਣੇ ਤੇਰੀ ਆਹ ਗ੍ਰਾਮੋਕਸੋਨ ਕਿਹੜੀ ਬਾਈ ਤੁਰਤ ਵਾਲੀ, ਐਸਾ ਤੇਲ ਦਿੱਤਾ 200-200 ਗ੍ਰਾਮ ਦਾ ਰਲਾ ਕੇ। ਇਹ ਤਰਸੂ, ਇਹ ਤਰਸੂ ਵੀ ਮੈਂ ਉੱਗਣਾ ਕਿੱਥੇ, ਹਾਏ ਵੇ ਚੰਦਰਾ ਉੱਪੜ ਗਿਆ। ਇਹ ਤਰਸੂ ਦੇਤਾ ਤੇਲ ਮੰਜਣ। ਮਿਲਦੇ ਆ ਅੱਗੇ, ਕਰਦੇ ਆ ਕੁਝ ਹੋਰ। ਲਓ ਵੀ ਸੱਜਣੋ, ਦਵਾਈ ਦਵੂਈ ਕਰਕੇ ਉਦੂੰ ਬਾਅਦ ਬਾਈ ਲੀਵਰ ਵਾਜਾਂ ਮਾਰਦਾ ਸੀ। ਲੈ ਲੈ ਲੀਵਰਾ, ਤੇਰੀ ਤੱਤੀ ਤੱਤੀ ਚਾਹ ਸਿੱਟਾਂ ਹਲਕ 'ਚ। ਚਾਹ ਪੀਣ ਸਾਰ ਕਹਿੰਦੇ ਲੀਵਰ ਫੇਰ ਸ਼ਾਂਤ ਹੋ ਜਾਣਾ। ਆ ਚੱਕ ਗਰਮਾ ਗਰਮ ਗੁੜ ਵਾਲੀ ਚਾਹ, ਲੈ ਵੀ ਲੀਵਰਾ, ਤੇ ਹੁਣ ਤੂੰ ਇਹਨੂੰ ਪਚਾ, ਫੇਰ ਆਪਾਂ ਵੇਹਨੇ ਆ ਅੱਗੇ ਅੱਗੇ ਬਣਦਾ ਕੀ। ਦਿੰਨੇ ਆ ਲੀਵਰ ਨੂੰ ਚਾਹ, ਨਾਲ ਰਲਾ ਕੇ ਦੇਵਾਂਗੇ ਘੋਲੂਆ ਬਿਸਕੁਟਾਂ ਦਾ। ਲੈ ਵੀ ਲੀਵਰਾ, ਹੋ ਜਾ ਕਾਮਯਾਬ। ਹੋਰ ਫਿਰ ਸੱਜਣੋ, ਮੈਂ ਨਾ ਭਰਾਵਾ ਇੱਕ ਵਲੌਗ ਦੇ ਵਿੱਚ ਕਿਸੇ ਨੂੰ ਮਾੜਾ ਜਿਹਾ ਕਹਿ ਤਾ ਵੀ ਮਿੱਤਰਾ ਤੂੰ ਹਟ ਜਾ ਕਰ, ਕਾਹਦੀ ਖਾਤਰ ਕਿਉਂ ਪੰਗੇ ਲੈਂਦਾ। ਲੋਕ ਸੀਰੀਅਸ ਹੀ ਲੈ ਗਏ, ਲੋਕਾਂ ਕੋਲ ਗੱਲਾਂ ਕਰਨ ਲੱਗ ਗਏ ਵੀ ਇਹਨੇ ਸਾਨੂੰ ਕਿਹਾ। ਉਹ ਭੋਲਿਓ ਪੰਛੀਓ, ਥੋਤੋਂ ਮੈਂ ਲੈਣਾ ਕੀ ਹੈ? ਓਹੋ, ਇਹ ਫੀਲਿੰਗਾਂ ਚੱਕਦਾ ਜਿਵੇਂ ਭਾਂ ਚੋ ਕਟਕ ਬੌਸ ਹੁੰਦਾ। ਨਾ ਸ਼ੇਰਾ ਨਾ, ਤੇਰੇ ਵਰਗਿਆਂ ਨੂੰ ਤਾਂ ਅਸੀਂ ਕਦੇ ਗੌਲੇ ਹੀ ਨਹੀਂ। ਤੂੰ ਤਾਂ ਛੋਟੇ ਬੱਚੇ ਹੋ, ਕੋਈ ਗੱਲ ਨਹੀਂ, ਨਜ਼ਾਰੇ ਲਓ, ਐਸ਼ ਕਰੋ। ਓਕੇ ਰਿਪੋਰਟਾਂ ਮਿੱਤਰਾ, ਤੈਨੂੰ ਨਹੀਂ ਕਦੇ ਕੁਛ ਆਪਾਂ ਲੈਣਾ, ਤੇ ਇੱਥੋਂ ਤਾਂ ਲੈਣਾ ਹੀ ਕੀ ਆਪਾਂ। ਕਹਿੰਦੇ ਹੁੰਦੇ ਨਾ, ਡਲਾ ਮਾਰਿਆ ਤਾਂ ਛਿੱਟੇ ਆਪਦੇ ਤੇ ਪੈਂਦੇ ਹੁੰਦੇ ਆ, ਛਿੱਟੇ ਨਹੀਂ ਪਵਾਉਂਦੇ ਅਸੀਂ, ਸਮਝ ਗਿਆ? ਓਕੇ ਰਿਪੋਰਟਾਂ, ਖੇਡ ਖੇਡ। ਲਓ ਵੀ ਸੱਜਣੋ, ਆਪਾਂ ਹੋ ਗਏ ਵਾਰਮ ਅਪ। ਵਾਰਮ ਅਪ ਹੋ ਕੇ ਆਪਾਂ ਵੇਖਿਆ ਆਪਣੀਆਂ ਨਾ ਭਿੰਡੀਆਂ ਥੋੜ੍ਹੀਆਂ ਜਿਹੀਆਂ ਘੱਟ ਉੱਗ ਰਹੀਆਂ ਸੀ ਯਾਰ। ਮੈਂ ਸੋਚਿਆ ਵੀ ਕਿਉਂ ਨਾ ਇਹਨਾਂ ਨੂੰ ਭਿੰਡੀਆਂ ਦੇ ਵਿੱਚ ਕੁਛ ਹੋਰ ਬੀਜਿਆ ਜਾਵੇ, ਯਾਨੀ ਕਿ ਵੀ ਆਪਾਂ ਹੋਰ ਲਾ ਦਈਏ ਕੁਛ ਭਿੰਡੀਆਂ। ਆਹ ਜਿਹੜੀਆਂ ਭਿੰਡੀਆਂ ਮਿੱਤਰੋ, ਇਹ ਸਹੀ ਨਿਕਲੀਆਂ ਹੁੰਦੀਆਂ, ਇਹ ਆਪਣੀਆਂ ਤਕਰੀਬਨ ਤਕਰੀਬਨ ਇੰਨੀ ਇੰਨੀ ਵਿੱਥ ਤੇ ਕਾਮਯਾਬ ਉੱਗਰੀਆਂ ਹੁੰਦੀਆਂ। ਹਜੇ ਕੁਛ ਨਿਕਲੀਆਂ ਹੁੰਦੀਆਂ, ਕੁਛ ਨਿਕਲ ਚੁੱਕੀਆਂ। ਇਹ ਕੰਮ ਆਪਣਾ ਓਕੇ ਆ ਇਹਦਾ। ਬਾਕੀ ਆ ਜਿਹੜੇ ਵੈਂਗਣੀ ਖੜ੍ਹੀ ਆ, ਉਹ ਬੱਲੇ ਬੱਲੇ ਕਰਾਤੀ ਇਹਨਾਂ ਨੇ, ਧੰਨ ਧੰਨ ਕਰਾਤੀ। 4-4, 5-5 ਕਿੱਲੋ ਇਕੱਠੀ ਲੈਂਦੀ ਆ ਇਹ। ਇਹਦਾ ਜਰਾਕੇ ਪੈ ਗਏ ਆ, ਇਹਨਾਂ ਨੂੰ ਹਜੇ ਲੱਗਿਆ ਨੂੰ ਥੋੜ੍ਹਾ ਚਿਰ ਹੋਇਆ। ਤੇ ਬਾਕੀ ਸਿਰੇ ਇਹ ਤਾਂ ਚੱਲ ਠੀਕ ਹੈ, ਆਹ 3 ਦਿਨ ਇਹ ਤੋਂ ਪਹਿਲਾਂ ਲੱਗੇ ਹੋਏ ਆ। ਆਹ ਨੇੜੇ ਹੋਊ ਉਗਰਨ ਦੇ, ਬਿਲਕੁਲ ਨੇੜੇ ਹੋਊ ਜਮਾਂ, ਗਰੰਟੀਦਾਰ, ਆਪਣੀ ਗਰੰਟੀ ਹੈ। ਆਪਾਂ ਚੈੱਕ ਕਰ ਲੈਂਦੇ ਆ ਵੀ ਕੀ ਪੋਜੀਸ਼ਨ ਹੈ ਬੀਜ ਦੀ। ਇੱਕ ਅੱਧਾ ਬੀਜ ਤਾਂ ਖਰਾਬ ਹੋ ਹੀ ਜਾਂਦਾ ਬਾਈ ਇੱਥੋਂ ਐਂ ਜਦੋਂ ਆਪਾਂ ਪੱਟ ਪੱਟ ਕੇ ਜਿਵੇਂ ਨੇ ਨਾ, ਇਹ ਆਦਤਾਂ ਨਹੀਂ ਜਾਂਦੀਆਂ ਸਾਲੀਆਂ ਪੱਟ ਪੱਟ ਕੇ ਜੇ ਵੇਖਣ ਵਾਲੀਆਂ, ਇਹ ਬੜੀ ਗੰਦੀ ਆਦਤ ਆ ਸਾਲੀ। ਇਹ ਆਪਾਂ ਕਣਕ ਕੁਣਕ ਬੀਜਦੇ ਨਾ ਕਈ ਵਾਰ, ਆਪਾਂ ਪੱਟ ਪੱਟ ਕੇ ਜੇ ਵੇਖੀ ਜਾਂਦੇ। ਲੈ ਵਾਹ ਵਾਹ ਵਾਹ, ਉੱਗਰਦੇ ਹੁੰਦੇ ਆ ਬਾਈ, ਉੱਗਰਦੇ ਹੁੰਦੇ ਆ, ਨਾ ਛੇੜ ਗਏ, ਨਿਕਲਦਾ ਹੁੰਦਾ ਇੱਕ ਪ੍ਰੋਗਰਾਮ ਆਪਣਾ। ਇੱਧਰ ਆਪਾਂ ਲਾਇਆ ਥੋੜ੍ਹਾ ਜਿਹਾ ਗਵਾਰਾ, ਇੱਥੇ ਆ ਮਿਕਸ ਹੀ ਆ ਸਾਰਾ ਕੁਛ, ਤਰ੍ਹਾਂ ਖੀਰੇ ਲਾਟੇ ਪਾਟੇ ਆ। ਇਹਦੇ ਉੱਤੇ ਲੱਗੀ ਆ ਐਸ, ਇਹਦੇ ਉੱਤੇ ਲੱਗੀ ਆ ਦੇਸੀ ਟਿੰਡੋ। ਦੇਸੀ ਟਿੰਡੋ ਦਾ ਰਿਜ਼ਲਟ ਹਜੇ ਤੱਕ ਨਹੀਂ ਆਪਾਂ ਨੂੰ ਕੋਈ ਮਿਲਿਆ। ਇਹਨੂੰ ਵੀ ਆਹ ਆਪਣਾ ਪਿਆ ਮਿੱਤਰੋ ਬੋਰੀ ਸਿਸਟਮ, ਜਿਹੜਾ ਆਪਾਂ ਇਹਦੇ ਉੱਤੇ ਭਿੰਡੀਆਂ ਦੇ ਉੱਤੇ ਦਿੱਤਾ ਸੀ। ਭਿੰਡੀਆਂ ਆਪਣੀਆਂ ਆਹ ਵੀ ਉੱਗ ਰਹੀਆਂ ਸਾਰੀਆਂ, ਇਹ ਜਿਹੀ ਗੱਲ ਕੋਈ ਨਹੀਂ। ਭਿੰਡੀਆਂ ਇਹ ਜਿਹੜੇ ਹਿਸਾਬ ਨਾਲ ਉਗਾਉਣੀਆਂ ਸੀ ਨਾ ਆਪਾਂ, ਆਹ ਵੇਖੋ ਸਹੀ ਉੱਗਰੀਆਂ ਆਉਂਦੀਆਂ, ਹਜੇ ਵਿੱਚ ਵਿੱਚ ਨਿਕਲਦੀਆਂ ਵੀ ਤੁਰੀਆਂ ਆਉਂਦੀਆਂ। ਆਹ ਵੇਖੋ ਵਿੱਚ ਵਿੱਚ ਆਹ ਹਜੇ ਵੀ ਨਿਕਲਦੀਆਂ ਤੁਰੀਆਂ ਆਉਂਦੀਆਂ। ਇਹ ਕਾਮਯਾਬ ਆ ਸੌਦਾ ਕੁੱਲ ਮਿਲਾ ਕੇ ਮਿੱਤਰੋ, ਬੰਦੇ ਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ, ਕਦੇ ਨਹੀਂ ਹਾਰਦਾ। ਆਹ ਆਪਣੇ ਬੁੱਝਰਾਂ ਦੇ ਵਿੱਚ ਉੱਗਰੀ ਪਈ ਆ ਸਰ੍ਹੋਂ। ਅੱਜ ਥੋੜ੍ਹਾ ਜਿਹਾ ਇਰਾਦਾ ਹੈਗਾ ਵੀ ਕੁਛ ਆਪਾਂ ਸਰ੍ਹੋਂ ਲੈ ਚੱਲ ਗਏ ਇੱਥੋਂ ਵੱਢ ਕੇ, ਮੁੜ ਕੇ ਬੁੱਝੜ ਪੱਟਾਂਗੇ, ਪਾਣੀ ਲੱਗਿਆ ਹੋਇਆ। ਗੰਢਿਆਂ ਦੀ ਵੈਰਾਈਟੀ ਹਜੇ ਤੱਕ ਤਾਂ ਬਾਈ ਜੀ ਆ ਇੱਕ ਨੰਬਰ ਖੜ੍ਹੀ ਆ, ਹਾਈਬ੍ਰਿਡ ਗੰਢਾ। ਆਹ ਹੈਗਾ ਦੂਜਾ ਨਾਗਪੁਰੀ ਗੰਢਾ, ਜਿਹੜਾ ਵੀ ਲਾਲ ਗੰਢਾ ਕਹਿੰਦੇ ਜਿਹਨੂੰ ਆਪਾਂ, ਹਾਈਬ੍ਰਿਡ ਉਹ ਜਿਹੜਾ ਦਾ ਸਾਈਜ਼ ਵੱਡਾ ਹੁੰਦਾ ਅਤੇ ਸਲਾਦ ਲਈ ਵਰਤਿਆ ਜਾਂਦਾ, ਜਿਹੜਾ ਹਾਈਬ੍ਰਿਡ ਗੰਢਾ। ਬਾਕੀ ਬਈ ਵੈਂਗਣੀ ਵੂੰਗਣੀ ਲੋਕ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਕੀ ਖਾਣਾ ਇਹਦਾ ਯਾਰ, ਕਿ ਸਪਰੇਅ ਦਾ ਘਰ ਆ ਇਹ, ਸਪਰੇਆਂ ਵਾਲੀਆਂ ਕਰਨੀਆਂ ਪੈਂਦੀਆਂ। ਤੁਹਾਨੂੰ ਨੁਕਤਾ ਦੱਸਦੇ ਆ, ਜਿਹੜੇ ਬੰਦੇ ਕੋਲੇ ਵੈਂਗਣੀ ਦੇ ਬੂਟੇ ਲੱਗੇ ਆ, ਤੁਹਾਨੂੰ ਪੱਕਾ ਤਜਰਬਾ ਦੱਸਦਾ ਬਾਈ ਜੀ, ਇਹ ਪੱਕੇ ਤਜਰਬੇ ਬੋਲਦੇ ਆਪਣੇ। ਅਤੇ ਆਪਾਂ ਕਹਿੰਦੇ ਆ ਵੀ ਇਹਨਾਂ 'ਚ ਨਾ ਸੁੰਡ ਬਣ ਜਾਂਦੇ ਆ, ਜ਼ਿਆਦਾਤਰ ਵੈਂਗਣੀ ਦੇ ਬੂਟਿਆਂ ਦੇ ਵਿੱਚ ਸੁੰਡ ਬਣੂ ਹੀ ਬਣੂ। ਇਹਦਾ ਬਾਈ ਜੀ ਪੱਕਾ ਇਲਾਜ ਇਹ ਹੈ, ਜੜ ਨਹੀਂ ਹੁੰਦੀ ਵੈਂਗਣੀ ਦੇ ਬੂਟੇ, ਵੈਂਗਣ ਆ, ਵੈਂਗਣੀ ਹੈ, ਕੋਈ ਵੀ ਵੈਰਾਈਟੀ ਹੈ, ਇਹਨਾਂ ਨੂੰ ਸੁੰਡੀ ਵੱਧ ਪੈਂਦੀ ਹੈ। ਇਹਦੀ ਜੜ ਦੇ ਵਿੱਚ ਯਾਰ ਤੁਸੀਂ ਅੱਧਾ ਕੁ ਬੱਠਲ ਨਾ ਸਵਾਹ ਦੀ ਢੇਰੀ ਲਾ ਦਿਓ ਚਾਰ ਚੁਫੇਰੇ ਗੋਲ ਗੋਲ, ਅਤੇ ਯਾਰ ਕੋਈ ਸਪਰੇਅ ਨਹੀਂ ਕਰਨੀ ਪੈਂਦੀ, ਕੁਛ ਨਹੀਂ ਕਰਨਾ ਪੈਂਦਾ ਬਾਈ ਜੀ, ਠੀਕ ਆ ਨਾ। ਅਤੇ ਜੇ ਸੁੰਡ ਪੈ ਗਿਆ ਤੁਹਾਡੀ ਵੈਂਗਣੀ ਦੇ ਫਲ ਦੇ ਵਿੱਚ, ਯਾਰ ਆਪਾਂ ਬੈਠਾ ਆਪਣੀ ਧੌਣ 'ਤੇ ਕਾਪਾ ਰੱਖ ਲਿਓ ਆ ਕੇ, ਜੇ ਇੱਕ ਵੀ ਸੁੰਡ ਪੈ ਗਿਆ ਕਿਸੇ ਵੀ ਵੈਂਗਣੀ ਦੇ ਵਿੱਚ। ਪਰ ਢੇਰੀਆਂ ਗੋਲ ਲੱਗੀਆਂ ਹੋਣੀਆਂ ਚਾਹੀਦੀਆਂ, ਚਾਰ ਚੁਫੇਰੇ ਸਵਾਹ ਆਈ ਹੋਣੀ ਚਾਹੀਦੀ ਹੈ, ਨਾ ਉੱਤੇ ਛਿੜਕਣ ਦੀ ਲੋੜ ਆ, ਕਾਸੇ ਦੀ ਲੋੜ ਨਹੀਂ। ਜੇ ਤੁਸੀਂ ਸਬਜ਼ੀ ਦੇ ਉੱਤੇ ਸਪਰੇਅ ਕਰਨਾ ਵੀ ਚਾਹੁੰਦੇ ਹੋ ਵੀ ਕਿਸੇ ਵੀ ਤਰ੍ਹਾਂ ਦੀ, ਵੀ ਤੁਹਾਨੂੰ ਐ ਵੀ ਸਬਜ਼ੀ ਵਧੀਆ ਬਣ ਜੇ, ਪੋਟਾਸ਼ ਦੇਣੀ ਹੈ, ਪੋਟਾਸ਼ੀਅਮ ਦੇਣਾ, ਆਪਣੀਆਂ ਬੁੜੀਆਂ ਆਮ ਪਾਥੀਆਂ ਪੱਥਦੀਆਂ ਬਾਈ ਜੀ, 4 ਤੋਂ 5 ਪਾਥੀਆਂ ਭਿਉਂ ਕੇ ਰੱਖ ਦਿਓ ਬਾਲਟੀ ਦੇ ਵਿੱਚ ਅਤੇ ਪਈਆਂ ਰਹਿਣ 4 ਦਿਨ ਹੀ, 4 ਤੋਂ 5 ਦਿਨ ਪਈਆਂ ਰਹਿਣ, ਜਿਹੜਾ ਉਹ ਪਾਣੀ ਹੋਊਗਾ ਬਾਈ ਜੀ ਉਹ ਚੰਗੀ ਤਰ੍ਹਾਂ ਪੁਣ ਕੇ ਢੋਲਕੀ ਦੇ ਵਿੱਚ ਪਾ ਕੇ ਅਤੇ ਸਾਰੀ ਸਬਜ਼ੀ 'ਤੇ ਛਿੜਕ ਦਿਓ।
ਦਵਾਈ ਇਹ ਔਰਗੈਨਿਕ ਜੁਗਾੜ ਹੈ, ਜਿਹੜਾ ਕੰਮ ਉਹ ਕਰ ਗਿਆ ਨਾ ਕੋਈ ਨਹੀਂ ਕਰ ਸਕਦਾ। ਬਾਕੀ ਜਿਵੇਂ ਫਲਦਾਰ ਬੂਟੇ ਆਏ ਜਿਵੇਂ ਹੁਣ ਆਪਾਂ ਪਾਥੀਆਂ ਭਿਉਂਤੀਆਂ ਚਾਰ ਆਏ ਜਾਂ ਪਾਣੀ ਉਹਨਾਂ 'ਚ ਪਾ ਦਿਆ ਕਰੋ, ਪਾਣੀ ਪਾ ਦਿਆ ਕਰੋ, ਪਾਣੀ ਥਾਂ 'ਚ ਪਾਣੀ ਚਿਰ ਲਾ ਕੇ ਪਾਤਾ, ਉਹਦੇ ਨਾਲ ਨਾ ਪੋਟਾਸ਼ੀਅਮ ਕਈ ਤੱਤ ਇਹ ਜਿਹੇ ਹੁੰਦੇ ਜਿਵੇਂ ਪੋਟਾਸ਼ ਹੋ ਗਈ, ਕਈ ਪੋਟਾਸ਼ੀਅਮ ਹੋ ਗਿਆ, ਜਿਵੇਂ ਲਾਟਾ ਬਾਟਾ, ਹੋਰ ਕਈ ਆਇਰਨ ਹੁੰਦੇ ਆ ਜਿਵੇਂ, ਉਹ ਜਗਾਡੇ ਇਹਨਾਂ ਦੇ ਵਿੱਚ ਸਬਜ਼ੀਆਂ ਦੇ ਵਿੱਚ ਫਲਦਾਰ ਬੂਟਿਆਂ ਦੇ ਵਿੱਚ ਪੂਰੇ ਹੋਏ ਨੇ। ਜ਼ਰੂਰੀ ਨਹੀਂ ਵੀ ਆਪਾਂ ਭੈਣ ਦੁਕਾਨ ਤੋਂ ਲਿਆ ਕੇ ਪਾਉਣਾ ਸਮਾਨ, ਆਪਣੇ ਹੱਥੀਂ ਕਲਾ ਬਹੁਤ ਆ, ਬਹੁਤ ਪਿਆ ਸਮਾਨ, ਪਰ ਬੰਦਾ ਪਾਉਣ ਵਾਲਾ ਚਾਹੀਦਾ। ਜਿਹੜਾ ਪਾਥੀਆਂ ਜਿਵੇਂ ਹੁਣ 5 ਪਾਥੀਆਂ ਡਬੋ ਕੇ ਪਾਣੀ ਦੇ ਵਿੱਚ 4 ਦਿਨ ਪਈਆਂ ਰਹਿਣ ਤੇ ਬਾਈ ਜਦੋਂ ਛਿੜਕੀ ਜਾਂਦੀ ਹੈ ਨਾ ਦਵਾਈ, ਅੱਡ ਹੀ ਦਿੰਦੀ ਹੈ ਸਬਜ਼ੀ। ਮੈਂ ਸਾਰੀ ਸਬਜ਼ੀ 'ਤੇ ਐਂ ਸਪਰੇਅ ਕਰਦਾ ਬਾਈ ਜੀ, ਪਾਥੀਆਂ ਭਿਉਂ ਦਿੰਦਾ। ਜਿਹੜੀ ਪੁਰਾਣੀ ਪਾਥੀ ਭਿਉਣੀ ਹੈ ਨਾ ਤਾਂ ਕੰਮ ਹੀ ਬਾਹਲਾ ਕਰਦੀ ਹੈ, ਬਾਹਲਾ ਜ਼ਿਆਦਾ ਪੋਟਾਸ਼ੀਅਮ ਸਾਲਟ ਬਣਦਾ ਉਹਦੇ ਵਿੱਚ ਜਗਾੜਮੈਂਟ। ਇਹ ਵਰਤਿਆ ਕਰੋ ਮਾੜਾ ਮੋਟਾ, ਇਹ ਸਾਲਾ ਨਾ ਕੁਛ ਵੀ ਕਰ ਸਕਦਾ। ਓਕੇ। ਤੇ ਸੱਜਣੋ ਲਾਈਟ ਤਾਂ ਆਈ ਨਹੀਂ ਤੇ ਕਿਉਂ ਨਾ ਨੀਰਾ ਹੀ ਵੱਢ ਲਿਆ ਜਾਵੇ। ਨੀਰਾ ਬਾਈ ਜੀ ਆਪਾਂ ਵਾਢਾ ਲਾਈ ਪਏ ਆਂਗੇ, ਰੱਬ ਤੁਹਾਡਾ ਭਲਾ ਕਰੇ ਕਣਕ ਨੂੰ। ਕਣਕ ਦਾ ਇਹ ਪਤਾ ਕੀ ਚੱਕਰ ਆ, ਇੱਥੇ ਮੈਂ ਬੀਜਣੀ ਸੀ ਜਮੀ ਬਾਈ, ਇੱਥੇ ਮੈਂ ਜਮੀ ਬੀਜਦਾ ਸੀਗਾ ਤੇ ਇੱਕ ਨਾ ਸਾਡੇ ਗੱਠਾਂ ਬਣਾਉਣ ਵਾਲੇ ਆਏ ਸੀਗੇ ਝੋਨੇ ਦੀਆਂ। ਉਹ ਬਾਈ ਨੇ ਇੱਕ ਦੱਸਿਆ, ਉਹ ਕਹਿੰਦਾ ਬਾਈ ਕਹਿੰਦਾ ਨਾ ਤੂੰ ਮੇਰੇ ਕਹਿਣ 'ਤੇ ਤੂੰ ਨਾ ਪਸ਼ੂਆਂ ਨੂੰ ਕਣਕ ਦਾ ਚਾਰਾ ਚਾਰੀ, ਯਾਨੀ ਕਿ ਤੂੰ ਕਣਕ ਦਾ ਚਾਰਾ ਚਾਰ ਕੇ ਵੇਖੀ, 2 ਵਾਰੀ ਹੋ ਜੂਗੀ ਆ ਤਾਂ ਵਧੀਆ, ਤੇ ਵੱਢ ਕੇ ਚਾਰ ਕੇ ਵੇਖੀ ਤੇ ਪਸ਼ੂਆਂ ਦੇ ਦੁੱਧ ਦੇ ਰਿਜ਼ਲਟ ਵੇਖੀ। ਬਾਈ ਇਹ ਗੱਲ ਸੱਚੀ ਹੈ, ਜਿਵੇਂ ਹੁਣ ਮੈਂ ਚਾਰੀ ਜਾਂਦਾ ਬਾਈ ਜੀ, ਦੁੱਧ ਦਾ ਬਹੁਤ ਜ਼ਿਆਦਾ ਫਰਕ ਆ, ਫੈਟ ਦਾ ਵੀ ਫਰਕ ਆ, ਠੀਕ ਆ ਨਾ। ਜਦੋਂ ਇਹ ਪਾਉਣੀ ਇਹ ਤੂੜੀ ਜਰ ਲਾ ਕੇ, ਜਿਵੇਂ ਮੰਨ ਕੇ ਚੱਲ ਵੀ ਇੱਕ ਟੋਕਰਾ ਇਹਦਾ, 2 ਟੋਕਰੇ ਤੂੜੀ ਦੇ ਹੋਣੇ ਚਾਹੀਦੀ ਇਹਦੇ ਵਿੱਚ, ਕਣਕ ਦੇ ਵਿੱਚ। ਕੱਲੀ ਤਾਕਤ ਆ ਬਾਈ ਇਹ ਜਮਾਂ, ਤੇ ਪਸ਼ੂਆਂ ਲਈ ਤਾਂ ਬਹੁਤ ਹੀ ਲਾਹੇਵੰਦ ਆ ਇਹ ਜਗਾੜਮੈਂਟ। ਮੈਂ ਇਹ ਇੱਥੇ ਬੀਜਣੀ ਤਾਂ ਮੈਂ ਜਮੀ ਸੀ, ਮੈਂ ਉਹਨਾਂ ਨੂੰ ਕਿਹਾ ਸੀ ਪਹਿਲਾਂ ਗੱਠਾ ਇੱਧਰੋਂ ਬਣਾ ਲਓ ਯਾਰ, ਮੈਂ ਨਾ ਕਿਆਰਾ ਜਮੀ ਦਾ ਬੀਜਣਾ। ਉਹ ਬੰਦਾ ਮੈਨੂੰ ਕਹਿੰਦਾ ਮੈਂ ਕਣਕ ਦਾ ਚਾਰ ਪਾਉਣਾ ਬਾਈ ਜੀ, ਤੇ ਇੱਕ ਵਾਰੀ ਚਾਰ ਕੇ ਵੇਖੀ, ਰਿਜ਼ਲਟ ਲੈ ਕੇ ਫੇਰ ਦੱਸੀ ਮੈਨੂੰ। ਫਿਰ ਮੈਂ ਉਹਨੂੰ ਕੱਲ੍ਹ ਦੱਸਿਆ ਸੀ, ਮੈਂ ਕਿਹਾ ਵਾਕਈ ਬਾਈ ਰਿਜ਼ਲਟ ਹੈਗਾ ਇਸ ਗੱਲ ਦਾ, ਠੀਕ ਹੈ ਨਾ। ਵਰਤਿਆ ਕਰੋ ਯਾਰ। ਆਹ ਕਣਕ ਚਾਰੀ ਆ, ਮੈਂ ਕਣਕ ਦਾ ਕਿਆਰਾ ਚਾਰਿਆ, ਕੋਈ ਮਜਬੂਰੀ 'ਚ ਨਹੀਂ ਚਾਰਿਆ, ਮੇਰੇ ਕੋਲ ਪੱਠੇ ਬਹੁਤ ਜ਼ਿਆਦਾ ਖੜ੍ਹੇ ਨੇ। ਉਹ ਤਾਂ ਆਪਾਂ ਇੱਕ ਰੀਲ ਪਾਈ ਸੀ, ਉਹ ਚੌੜ ਕਰਦਿਆਂ ਨੇ ਵੀ ਲੋਕ ਕਹਿੰਦੇ ਟਰਾਇਲ ਖੇਡਦਾ, ਟਰਾਇਲ ਟਰੂਲ ਕੁਛ ਨਹੀਂ ਬਈ। ਇਹ ਮੈਨੂੰ ਕਿਸੇ ਉਹਨੇ ਗੱਠਾਂ ਵਾਲੇ ਬਾਈ ਨੇ ਕਿਹਾ ਸੀ, ਕਹਿੰਦਾ ਨਾ ਇੱਕ ਵਾਰੀ ਤੂੰ ਚਾਰ ਕੇ ਵੇਖੀ, ਇਹਦਾ ਰਿਜ਼ਲਟ ਵਧੀਆ ਮਿਲਦਾ ਦੁੱਧ ਦਾ। ਆਵੇ ਪੱਠੇ ਪੁੱਠੇ ਤਾਂ ਆਪਣੇ ਵਾਧੂ ਬੱਲੇ ਬੱਲੇ ਆ, ਓਕੇ ਰਿਪੋਰਟ ਹੈ। ਇਹ ਕਿਆਰਾ ਮੈਂ ਤਾਂ ਚਾਰਿਆ ਸੀਗਾ ਬਾਈ ਜੀ ਕਣਕ ਦਾ। ਕਣਕ ਦਾ ਨਾ ਤੁਸੀਂ ਕਦੇ ਵੀ ਚਾਰ ਕੇ ਵੇਖਿਓ ਕੋਈ ਕਨਾਲ ਕਣਕ ਪਸ਼ੂਆਂ ਨੂੰ, ਤੇ 4 ਤੋਂ 5 ਦਿਨਾਂ ਦੇ ਵਿੱਚ ਫੈਟ ਦਾ ਰਿਜ਼ਲਟ ਮਿਲਣ ਲੱਗੂਗਾ ਤੁਹਾਨੂੰ, ਠੀਕ ਆ। ਕੱਲੀ ਖੁਰਾਕ ਆ ਬਾਈ ਜੀ, ਕੱਲੀ ਇਹ ਪਸ਼ੂਆਂ ਦੀ। ਦੂਜੀ ਜਿਹੜੀ ਆਪਾਂ ਦੁਕਾਨਾਂ ਤੋਂ ਲਿਆਉਂਦੇ ਹਾਂ, ਇਹ ਖੁਰਾਕਾਂ ਨਾਲ ਨਹੀਂ ਗੱਲ ਬਣਦੀ, ਜਿਹੜੀਆਂ ਆਪਣੀਆਂ ਦੇਸੀ ਖੁਰਾਕਾਂ ਕੰਮ ਕਰਦੀਆਂ। ਤੇ ਫੁੱਲ ਰਿਜ਼ਲਟ ਦਿੱਤਾ ਬਾਈ ਇਹਨੇ ਮੈਨੂੰ, ਇੱਕ ਵਾਰੀ ਵਰਤ ਕੇ ਵੇਖਿਓ ਨੁਸਖੇ। ਹਾਂ ਵੀ ਮਿੱਤਰੋ, ਤੁਹਾਨੂੰ ਕਿਵੇਂ ਮੈਨੂੰ ਲੱਗਦਾ ਵੀ ਤੁਹਾਨੂੰ ਆਪਣਾ ਬਲੌਗ ਵਧੀਆ ਲੱਗਿਆ ਹੋਊਗਾ, ਠੀਕ ਆ। ਵੈਸੇ ਬਈ ਮੈਂ ਮਾੜਾ ਮੋਟਾ ਵਲੋਗਿੰਗ ਕਰਨ ਵਾਲਾ ਬੰਦਾ, ਮਾੜੀ ਮੋਟੀ ਊਈਂ ਜੀਅ ਕਰਿਆ ਹੁੰਦਾ, ਟਾਈਮ ਪਾਸ ਹੋ ਜਾਂਦਾ, ਠੀਕ ਹੈ। ਬਾਕੀ ਸਿਰੇ ਇੱਕ ਦੋ ਬੰਦਿਆਂ ਨਾਲ ਪਹਿਲਾਂ ਵੀ ਵੀਡੀਓ ਦਾ ਕੰਮ ਸ਼ੁਰੂ ਕਰਿਆ, ਪਰ ਗੱਲ ਨਹੀਂ ਬਣੀ।
ਕੁਛ ਖਿੱਚ ਕੇ ਕੁਛ ਖਿਚਾ ਕੇ ਐਂ ਜੇ ਕੁਛ ਬਣ ਗਿਆ। ਤੇ ਚਲੋ ਕੋਈ ਗੱਲ ਨਹੀਂ। ਤੇ ਬਾਕੀ ਸਿਰੇ ਆਪਣਾ ਬਾਈ ਜੀ ਚੈਨਲ ਹੈ ਪੇਂਡੂ ਜੱਟ ਪਿੱਤੇ ਪਾੜ, YouTube ਦੇ ਉੱਤੇ ਪੰਜਾਬੀ ਦੇ ਵਿੱਚ ਸਰਚ ਮਾਰਿਓ ਪੇਂਡੂ ਜੱਟ ਪਿੱਤੇ ਪਾੜ, ਉਹਦੇ ਵਿੱਚ ਬਾਈ ਜੀ ਆਪਣੇ ਕਈ ਵਲੌਗ ਆਏ ਹੋਏ ਆ, ਠੀਕ ਹੈ। ਬਾਕੀ ਸਿਰੇ ਤੁਸੀਂ ਸ਼ਾਇਦ ਜਾਣਦੇ ਹੋ ਰੈਕਿਆਂ ਵਾਲੇ ਗੁਰਮੀਤ ਹੋਰਾਂ, ਗੁਰਮੀਤ ਹੋਰਾਂ ਨਾਲ ਆਪਣੀ ਵੀਡੀਓ ਆਉਣ ਵਾਲੀ ਹੈ, ਬਾਹਲੀ ਵਧੀਆ ਵੀਡੀਓ ਹੈ, ਠੀਕ ਆ। ਉਹਦੇ ਕਈ ਪਾਰਟ ਅਸੀਂ ਸ਼ੂਟ ਕਰੇ ਸੀਗੇ, ਠੀਕ ਹੈ, ਤੇ ਉਹ ਸਾਰੇ ਪਾਰਟ ਹੀ ਰੈਡੀ ਹੈ। ਕਮ ਸੇ ਕਮ ਅਸੀਂ ਡੇਲੀ ਦੋ ਦੋ ਚੈਨਲਾਂ ਦੇ ਉੱਤੇ ਪੋਸਟ ਕਰਿਆ ਕਰਾਂਗੇ, ਇੱਕ ਤਾਂ ਪੇਂਡੂ ਜੱਟ ਪਿੱਤੇ ਪਾੜ ਤੇ ਇੱਕ ਸਿੱਧੂ ਗੁਰਮੀਤ ਦੇ ਨਾਂ 'ਤੇ। ਦੋ ਚੈਨਲਾਂ ਦੇ ਵਿੱਚ ਅੱਡੋ ਅੱਡ ਸਟੋਰੀਆਂ ਦੇ ਪਾਰਟ ਆਇਆ ਕਰਨਗੇ। ਇਹ ਤੁਸੀਂ ਆਪਣਾ ਸਬਸਕ੍ਰਾਈਬ ਕਰ ਲਓ ਤੇ ਜੁੜੋ ਨਾਲ ਵੱਧ ਤੋਂ ਵੱਧ ਬੰਦੇ, ਠੀਕ ਹੈ। ਤੇ ਬਾਕੀ ਆ ਫੇਸਬੁੱਕ ਵਾਲਾ ਢਾਂਚੀ ਚਿੱਤ ਆਪਣਾ ਹੋ ਗਿਆ ਓਕੇ। ਕਿਵੇਂ ਆ ਗਿਆ ਨਾ ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਪਾਉਂਦਾ ਮਿੱਤਰਾ, ਸਿੱਧੀਆਂ ਪੈ ਗਈਆਂ ਫੇਸਬੁੱਕ ਤੇ। ਟ੍ਰਾਂਜੈਕਸ਼ਨ ਆਪਣੇ ਕੋਲ 2 ਆ ਗਈਆਂ ਮਿੱਤਰੋ, ਠੀਕ ਹੈ। ਪਰ ਐਤਕੀ ਵੀ ਪਰਮਾਤਮਾ ਦੀ ਕਿਰਪਾ ਸਿਰੇ ਹੋਈ ਐਤਕੀ ਵੀ ਗੱਲ। ਕਿਹੜੇ 200 ਕਿਹੜੇ 100, ਅੱਗੇ ਐਵੇਂ ਝਾਕੀ ਜਾਂਦੇ ਸੀਗੇ 100 ਬਣ ਗਿਆ ਓਏ, ਐ ਹੋ ਗਿਆ ਓਏ। 4-5 ਦਿਨਾਂ ਦੇ ਵਿੱਚ 100 ਪੂਰਾ ਕਰੀਦਾ ਬਈ। ਤੇ ਐਤਕੀ ਵਾਲੀ ਤਾਂ ਟ੍ਰਾਂਜੈਕਸ਼ਨ ਬਹੁਤ ਮੋਟੀ ਹੈ। ਹੁਣ ਤੱਕ ਦੇ ਮੇਰੇ ਘੱਟੋ ਘੱਟ ਕੀ ਨਾਮ ਦਾ 499 ਹੋ ਚੁੱਕੇ ਆ, ਤੇ ਹਜੇ ਮਹੀਨੇ ਦੇ ਦਿਨ ਤੁਸੀਂ ਵੇਖ ਸਕਦੇ ਹੋ 10 ਪਏ ਆ। ਤੇ ਜਰਾਕਾ ਉਦੋਂ ਨੂੰ ਮਿੱਤਰਾ 600-700 ਤੇ ਠੋਕਣਾ, ਐਂ ਪੈਂਦੇ ਰਹਿਣਗੇ ਪੜਾਕੇ, ਐਂ ਪੈਂਦੇ ਰਹਿਣਗੇ ਪੜਾਕੇ। ਤੇ ਵੇਖੀ ਚੱਲਿਓ ਬਣਦਾ ਕੀ, ਆਗੇ ਆਗੇ ਹੋਤਾ ਹੈ ਕਿਆ, ਤਭੀ ਤੋ ਹਮ ਪਾਏਂਗੇ ਗਾ, ਪਾਏਂਗੇ ਗਾ। ਗਾਹ ਤਾਂ ਆਪਾਂ ਪਾਉਣਾ ਹੀ ਪਾਉਣਾ। ਚਲੋ ਵਧੀਆ ਬਾਈ, ਮੈਂ ਤਾਂ ਤੁਹਾਨੂੰ ਇਹੀ ਰਾਏ ਸਲਾਹ ਇਹੀ ਦਿੰਦਾ ਵੀਰਾਂ ਨੂੰ, ਜ਼ਰੂਰੀ ਨਹੀਂ ਹੁੰਦਾ ਵੀ ਯਾਰਾਂ ਦੋਸਤਾਂ ਨਾਲ ਰਲ ਕੇ ਹੀ ਇਹ ਕੰਮ ਹੁੰਦੇ ਆ, ਵੀਡੀਓ ਪਾਈਆਂ ਜਾਂਦੀਆਂ। ਇਕੱਲਾ ਬੰਦਾ ਪਾ ਲੇ, ਮੇਰੇ ਕੋਲ ਕੈਮਰਾ ਫੜਨ ਵਾਲਾ ਵੀ ਨਹੀਂ ਹੁੰਦਾ ਕੋਈ ਬਾਈ, ਆਪਾਂ ਫਿਰ ਵੀ ਤੁੱਕੇ ਚੱਲਦੇ ਆਪਣੇ ਬਾਈ, ਠੀਕ ਆ। ਬਾਕੀ ਅਗਲਾ ਕਹਿੰਦਾ ਯਾਰ ਇਹ ਵੀਡੀਓ ਨਾ ਕਾਪੀ ਕਰਕੇ ਫਲਾਣਾ ਧੌਂਕਾ ਐਂ ਕਰਕੇ ਪਾ ਦਿੰਦਾ ਬਾਈ ਜੀ, ਉੱਥੇ ਦਮ ਚਾਹੀਦਾ, ਪਾ ਤੁਸੀਂ ਵੀ ਸਕਦੇ ਹੋ ਤੇ ਪਾ ਲਓ ਤੇ ਚਲਾ ਲਓ, ਠੀਕ ਹੈ ਨਾ। ਹੁਣ ਜ਼ਿਆਦਾਤਰ ਤੁਸੀਂ ਮੇਰੀਆਂ ਵੀਡੀਓ ਫੇਸਬੁੱਕ 'ਤੇ ਹੀ ਵੇਖਦੇ ਹੋਵੋਗੇ, ਵਲੋਗਿੰਗ ਸਿਸਟਮ ਮੈਂ ਜ਼ਿਆਦਾਤਰ ਯਾਨੀ ਕਿ ਆਪਦਾ ਕੰਟੈਂਟ ਸ਼ੁਰੂ ਕੀਤਾ, ਇਹ 'ਤੇ ਵੀ ਆਪਾਂ ਉਹ ਫੁੱਲ ਵੀਡੀਓ ਪਾਇਆ ਕਰਾਂਗੇ, ਠੀਕ ਆ। ਇਹ 'ਤੇ ਤਾਂ ਚੱਲਿਆ ਹੀ ਪਿਆ, YouTube 'ਤੇ ਚੱਲੋ ਯਾਰ ਤੁਸੀਂ, ਉੱਥੇ ਪਾਉਂਦੇ ਆ ਗਾਹ ਹੁਣ, ਠੀਕ ਹੈ। ਅੱਜ ਦੀ ਵਲੋਗਿੰਗ ਮੈਂ ਦੋਨੇ ਪਾਸੇ ਪਾ ਦਿੰਦਾ ਹੁੰਦਾ ਵਲੋਗ, ਫੇਸਬੁੱਕ 'ਤੇ ਵੀ YouTube 'ਤੇ ਵੀ, ਪਰ YouTube ਦੇ ਉੱਤੇ ਹੁਣ ਅਸੀਂ ਕਨੈਕਸ਼ਨ ਅੱਡ ਕਰਦੇ ਹਾਂ। YouTube ਦੇ ਉੱਤੇ ਆਪਣੇ ਬਾਈ ਜੀ ਹੁਣ ਵੀਡੀਓ ਆਇਆ ਕਰਨਗੀਆਂ ਵੱਧ ਤੋਂ ਵੱਧ 20 ਤੋਂ 25-25 ਮਿੰਟਾਂ ਦੀਆਂ, ਤੇ ਵਧੀਆ ਓਕੇ ਰਿਪੋਰਟ, ਵਧੀਆ ਮੈਸੇਜ ਵਾਲੀਆਂ, ਕੋਈ ਐਵੇਂ ਨਹੀਂ ਗਾਲਾਂ ਛਾਲਾਂ ਨਹੀਂ ਪਾਈਆਂ ਆਪਾਂ, ਵਧੀਆ ਘੈਂਟ ਚੀਜ਼ਾਂ ਪਾਈਆਂ। ਸਬਸਕ੍ਰਾਈਬ ਕਰ ਲਿਓ ਪੇਂਡੂ ਜੱਟ ਪਿੱਤੇ ਪਹਾੜ, ਠੀਕ ਹੈ। ਇਹ ਚੈਨਲ ਦਾ ਆਪਣੇ ਦਾ ਨਾਮ ਹੈ, ਪੰਜਾਬੀ ਦੇ ਵਿੱਚ ਸਰਚ ਕਰਿਓ ਪੇਂਡੂ ਜੱਟ ਪਿੱਤੇ ਪਹਾੜ। ਤੇ ਬਾਕੀ ਸਿਰੇ ਓਕੇ ਰਿਪੋਰਟਾਂ ਸੱਜਣੋ, ਲਵ you all, ਤੇ I hope ਤੁਸੀਂ ਸਾਰੇ ਵਧੀਆ ਹੀ ਹੋ ਤੇ ਵਧੀਆ ਰਹੋ। ਐਵੇਂ ਅਫਵਾਹਾਂ ਤੋਂ ਬਚੋ, ਐਵੇਂ ਲੀਰਾਂ ਬੋਲਦੀਆਂ ਰਹਿੰਦੀਆਂ, ਲੀਰਾਂ ਦੇ ਗੱਲਾਂ ਨਾ ਸੁਣਿਆ ਕਰੋ, ਠੀਕ ਹੈ। ਬਾਕੀ ਸਿਰੇ ਕੋਈ ਚੱਕਰ ਨਹੀਂ, ਤੇ ਮੰਦਾ ਨਾ ਬੋਲੀਏ ਮਿੱਤਰਾ, ਉਹ ਤੋਂ ਡਰੀਏ, ਬਸ ਉਹ ਤੋਂ ਡਰ ਕੇ ਚੱਲੀਏ। ਐਡਾ ਆਪਣਾ ਕੋਈ ਮੋਘੇ ਚਿੱਟ ਨਾ ਕਿਸੇ ਨੇ ਲਾਈ ਅੱਜ ਤੱਕ ਤੇ ਨਾ ਲਾ ਸਕੇ, ਠੀਕ ਹੈ। ਐਡੀ ਪਿੱਤੇ 'ਚ ਜਾਨ ਚਾਹੀਦੀ ਹੈ, ਠੀਕ ਹੈ। ਕਿਸੇ ਨੂੰ ਐਂ ਕਰਨ ਦੀ ਕਿਸੇ ਨੇ, ਆਪਾਂ ਕਿਸੇ ਤੋਂ ਕੁਛ ਨਹੀਂ ਲੈਣਾ ਮਿੱਤਰੋ। ਧੱਕੀ ਆਓ, ਫੋਲੋ ਕਰੀ ਚੱਲੋ, ਸਬਸਕ੍ਰਾਈਬ ਕਰੀ ਚੱਲੋ। ਆਪਾਂ ਆਪਦੀ ਜ਼ਿੰਦਗੀ ਦੇ ਨਜ਼ਾਰੇ ਲੈਣ ਵਾਲੇ ਬੰਦੇ ਆ। ਜਿਹੜੇ ਮਾੜੇ ਟਾਈਮ ਸੀ ਉਹ ਆਪਣੇ ਲੰਘ ਚੁੱਕੇ ਆ ਮਿੱਤਰੋ। ਹੁਣ ਤਾਂ ਚੰਗੇ ਟਾਈਮਾਂ ਦੇ ਵਿੱਚ ਮਿੱਤਰੋ ਕੱਲੇ ਕੱਲੇ ਨੂੰ ਘੇਰ ਘੇਰ ਕੇ ਕੱਢਾਂਗੇ ਸਮਾਨ ਮਿੱਤਰੋ, ਕੱਲੇ ਕੱਲੇ ਦਾ ਘੇਰ ਘੇਰ ਕੇ ਦੇਵਾਂਗੇ ਜਮਾਂ, ਠੀਕ ਹੈ ਨਾ? ਓਕੇ ਮਿੱਤਰੋ, ਘੇਰ ਘੇਰ ਕੇ ਦੇਣ ਦੀ ਦਵਾਈ ਦੇਣ ਲਈ ਕਾਮਯਾਬ ਰਹੋ। ਇਹੋ ਜਿਹੀ ਸੋਚ ਰੱਖਿਆ ਕਰੋ ਵੀ ਜਿਹੜਾ ਬੰਦਾ ਆਪਾਂ ਨੂੰ ਕੋਈ ਮੰਦਾ ਬੋਲਦਾ, ਉਦੋਂ ਮੰਦਾ ਬੋਲ ਕੇ ਮੰਦਾ ਨਾ ਬਣੋ, ਨਾ ਕੰਮ ਨਾਲ ਜਵਾਬ ਦਿਓ। ਕੰਮ ਨਾਲ ਅੜ ਭੰਨਣ ਦਾ ਨਾ ਸਾਲਾ ਸਵਾਦ ਜਿਹੜਾ ਆਉਂਦਾ, ਆਹਾ, ਜਿਹੜਾ ਮੈਨੂੰ ਸਵਾਦ ਆਇਆ ਕੰਮ ਨਾਲ ਭੰਨਣ ਦਾ, ਆਏ ਹਾਏ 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 ਹਾਏ, ਕੀ ਪੁੱਛਦਾ ਮੈਂ ਤੇਰਾ, ਨਜ਼ਾਰੇ ਹੀ ਆ ਗਏ। ਐ ਮੱਚੇ ਪਏ ਆ ਸੌ ਦੇ, ਐ ਮੱਚੇ ਪਏ ਆ ਵੀ ਧੀ ਦੇ ਨੂੰ ਦੱਸਿਆ ਕਿਵੇਂ ਅਸੀਂ, ਦੱਸ ਕੇ ਤਾਂ ਪੁੱਠਾ ਪੰਗਾ ਹੀ ਲੈ ਲਿਆ। ਇਹ ਮਿੱਤਰੋ ਹੁਣ ਤਾਂ ਕਹਿੰਦੇ ਨਾ ਜ਼ਖਮ ਤੇ ਲੂਣ ਵਾਂਗੂ ਲੱਗਦਾ ਗੱਭਰੂ। ਤੇ ਪਾਈ ਚੱਲੋ ਪਟਾਕੇ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਬਾਈ ਬਣ ਕੇ। ਤੁਸੀਂ ਨਾ ਮੈਨੂੰ ਇਹ ਤੇ ਫੇਸਬੁੱਕ ਤੇ ਤੁਸੀਂ ਬਹੁਤ ਮੈਸੇਜ ਕਰਦੇ ਹੋ, ਬਾਈ ਨੰਬਰ ਦੇਈਂ, ਫਲਾਨਾ ਦੇਈਂ, ਧਮਕਾ ਦੇਈਂ। ਠੀਕ ਹੈ, ਚਲੋ ਓਕੇ, ਵਧੀਆ, ਤੁਹਾਨੂੰ ਧੰਨਵਾਦ, thank you ਜਿਹੜਾ ਤੁਸੀਂ ਮੋਹ ਪਿਆਰ ਕਰਦੇ ਹੋ ਯਾਰ, ਓਕੇ ਰਿਪੋਰਟ ਆ। ਪਰ ਆਪਣਾ ਤੁਸੀਂ ਉੱਧਰ ਯਾਰ ਇੱਕ ਵਾਰੀ ਸਬਸਕ੍ਰਾਈਬ ਕਰੋ। ਜਿੰਨੇ ਤੁਸੀਂ ਬੰਦੇ ਮੈਨੂੰ ਆ ਮੈਸੇਜ ਤੇ ਇਹਦੇ ਮੈਸੇਂਜਰ ਤੇ ਫੋਨ ਕਰਦੇ ਰਹਿੰਦੇ ਹੋ, ਠੀਕ ਹੈ, ਤੇ ਇੱਕ ਵਾਰੀ ਉੱਧਰ ਜਾ ਕੇ ਸਾਰੇ ਸਬਸਕ੍ਰਾਈਬ ਕਰ ਲਿਓ। ਜਿਹੜਾ ਜਿਹੜਾ ਬੰਦਾ ਕਰੀ ਚੱਲਿਆ ਤੇ ਉਹ ਕਮੈਂਟ ਦੇ ਵਿੱਚ ਉਹ ਪਾਈ ਚੱਲਿਓ ਸਕਰੀਨਸ਼ਾਟ, ਆਪਾਂ ਉਹਨਾਂ ਨੂੰ ਨੰਬਰ ਦੇ ਦਾਂਗੇ। ਜਿਹੜਾ ਕੰਮ ਉਹਨਾਂ ਨੇ ਮੈਨੂੰ ਕਹੇ ਹੋਏ ਆ ਉਹ ਆਪਾਂ ਕਰ ਦਾਂਗੇ। ਪ੍ਰਮੋਸ਼ਨਾਂ ਦੇ ਆਪਾਂ ਕੋਈ ਕਿਸੇ ਦੇ ਚੈਨਲ ਦੀ ਆਪਾਂ ਕੋਈ ਪੈਸੇ ਪੂਸੇ ਲੈਣ ਵਾਲੇ ਨਹੀਂ, ਕੋਈ ਚੱਕਰ ਨਹੀਂ, ਫ੍ਰੀ ਕਾਸਟ ਚੱਲਣਗੀਆਂ ਸਾਰੀਆਂ ਪ੍ਰਮੋਸ਼ਨਾਂ। ਓਕੇ, ਕਦੋਂ ਮਰਜ਼ੀ ਦੱਸ ਦਿਓ, ਸਕਰੀਨਸ਼ਾਟ ਪਾ ਦਿਓ ਤੇ ਆਪਦਾ ਨੰਬਰ ਦੇ ਦਿਓ, ਗੱਲ ਕਰ ਲਿਓ, ਪਾ ਦਾਂਗੇ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪੇਂਡੂ ਜੱਟ ਪਿੱਤੇ ਪਹਾੜ, ਲਵ you.